ਦੂਜੇ ਦੋ ਆਏ ਹੰਕਾਰ 'ਚ, ਉਹਨਾਂ ਨੇ ਆ ਕੇ ਮੇਰੇ ਬਾਪ 'ਚ ਲੱਤਾਂ ਮਾਰੀਆਂ, ਮੇਰੇ ਪਰਿਵਾਰ ਨਾਲ ਦੁਰਵਿਵਹਾਰ ਕਰਿਆ ਹਨਾ, ਮੇਰੇ ਬੱਚਿਆਂ ਨੂੰ ਉਹ ਕਰਿਆ, ਮੇਰੇ ਬਾਪ ਨੂੰ ਉਹ ਕਰਿਆ। ਉਹਨਾਂ ਤੇ ਮੈਥੋਂ ਕਾਨੂੰਨੀ ਕਾਰਵਾਈ ਨਹੀਂ ਹੋਈ। ਕਿਉਂ? ਆਪਾਂ ਕੋਈ ਐਡੀ ਪਾਵਰਫੁੱਲ ਆਪਾਂ ਕਾਨੂੰਨੀ ਕਾਰਵਾਈ ਨਹੀਂ ਕਰਾ ਸਕਿਆ, ਨਾ ਹੀ ਉਹ ਸਸਪੈਂਡ ਹੋਏ, ਨਾ ਹੀ ਉਹ ਟਰਮੀਨੇਟ ਹੋਏ। ਉਹਨਾਂ ਚੋਂ ਦੋ ਬੰਦੇ ਤਾਂ, ਇੱਕ ਦਾ ਤਾਂ ਜਲੂਸ ਨਿਕਲ ਰੱਖਿਆ ਹੁਣ, 100-100 ਰੁਪਈਏ ਦੀਆਂ ਵੀਡੀਓਆਂ ਪੈ ਰੱਖੀਆਂ ਨੇ ਉਹਦੀਆਂ।
ਅੱਛਾ।
ਇੰਸਪੈਕਟਰ ਭਰਤੀ ਹੋਇਆ ਸਿੱਧਾ, ਉਹਦਾ ਐ ਨਹੀਂ ਪਤਾ ਕਦੋਂ ਉਹ ਤਾਂ ਵਿਜੀਲੈਂਸ ਉਹਨੂੰ ਫੜ ਲੇ ਇੱਕ ਦੋ ਨਾਲ ਚ ਹਜ਼ਾਰ ਹਜ਼ਾਰ ਮੀਡੀਆ ਹੋਰ ਬੰਦੇ ਪਾ ਰੱਖੇ ਨੇ ਵੀ ਉਹ ਐਡਾ ਕਰਪਟ ਕਰਦਾ। ਇੱਕ ਦੂਜਾ ਥੋੜੇ ਚਿਰ ਬਾਅਦ ਜਿਹੜਾ ਦੂਜਾ ਸੀ ਕਰਪਸ਼ਨ ਦੇ ਕੇਸ ਚ ਅੰਦਰ ਵਗ ਗਿਆ। ਉਹਦੇ ਕਰਨਲ ਨੇ ਵਿਚਾਰਿਆਂ ਨੇ ਕਿਸੇ ਨੇ ਗੱਡੀ ਕਢਾਈ, ਕਰਨਲ ਦੀ ਕਿੱਡੀ ਵੱਡੀ ਤਿੰਨ ਐਸਐਸਪੀਆਂ ਬਰੋਬਰ ਪਾਵਰ ਹੋ ਗਈ। ਉਹਦਾ ਮੁੰਡਾ ਨਾਲ ਉਹਦੀ ਮਿਸਿਜ ਨਾਲ, ਨਾਲੇ ਤਾਂ ਮੁੰਡਾ ਕੁੱਟਿਆ ਨਾਲੇ ਉਹ ਕੁੱਟਿਆ, ਬੁਰੀ ਤਰ੍ਹਾਂ ਕੁੱਟਿਆ। ਇੱਕ ਕਰਨਲ ਐਡਾ ਵੱਡਾ ਅਫਸਰ। ਤੇ ਬਾਅਦ ਚ ਉਹਦੀ ਮੈਂ ਮਿਸਿਜ ਦੀ ਵੀ ਅੱਜ ਵੀਡੀਓ ਸੁਣੀ ਜਾਂਦਾ, ਉਹਦੀ ਮਿਸਿਜ ਕਹਿ ਰਹੀ ਹੈ ਵੀ ਨਾਨਕ ਸਿੰਘ ਸਾਨੂੰ ਉਲਟਾ ਕਹਿ ਰਿਹਾ ਵੀ ਤੁਸੀਂ ਸਮਝੌਤਾ ਕਰ ਲਓ, ਡਰਾ ਰਿਹਾ। ਇਹ ਬਾਈ ਐਨਕਾਊਂਟਰ, ਮੇਰੀ ਗੱਲ ਮੰਨ ਲਓ, ਇਹ ਬਹੁਤ ਵੱਡੀ ਇਹਨਾਂ ਦੀ ਚਾਲ ਹੈ। ਆਉਣ ਵਾਲੇ ਸਮੇਂ 'ਚ ਇਹ ਤੁਸੀਂ ਐ ਨਾ ਸਮਝੋ, ਅਣਦੇਖਾ ਨਾ ਕਰੋ, ਜਿਵੇਂ ਨਸ਼ੇ ਨੂੰ ਦੇਖ ਕੇ ਅਣਦੇਖਾ ਕਰਤਾ ਤਾਂ ਨਸ਼ਾ ਆਪਣੇ ਹਰੇਕ ਦੇ ਘਰ 'ਚ ਆ ਗਿਆ। ਇਹ ਐਨਕਾਊਂਟਰ ਇਹਨਾਂ ਦੀ ਬਹੁਤ ਵੱਡੀ ਚਾਲ ਹੈ। ਐਨਕਾਊਂਟਰਾਂ ਦੇ ਥਰੂ ਇਹ ਐਕਟਿਵਿਸਟਾਂ ਨੂੰ, ਜਿਹੜੇ ਬੋਲਦੇ ਨੇ ਮੇਰੇ ਵਰਗੇ ਮਾਤੜ ਧਮਾਤੜ, ਜਾਂ ਕੋਈ ਹੋਰ ਸੱਚ ਤੇ ਬੋਲਦਾ ਜਾਂ ਇਹਨਾਂ ਦਾ ਕੋਈ ਵਿਰੋਧ ਕਰਦਾ, ਇਹ ਕਿਸੇ ਦਾ ਵੀ ਕਿਸੇ ਨੂੰ ਵੀ ਐਨਕਾਊਂਟਰ ਦੇ ਨਾਂ ਤੇ ਮਰਵਾ ਸਕਦੇ ਨੇ, ਜਦੋਂ ਇਹਨਾਂ ਨੂੰ ਇੰਨਾ ਪਾਵਰ ਅਖਤਿਆਰ ਹੋ ਗਿਆ ਹਨਾ।
ਬਈ ਇੱਕ ਘਟਨਾ ਹੋਰ ਹੋਈ ਆ ਪਟਿਆਲੇ, ਜਿਹੜਾ ਫੌਜੀ ਨੂੰ ਕੁੱਟਿਆ ਗਿਆ, ਕਰਨਲ ਸੀਗੇ ਉਹ, ਉਹਨਾਂ ਤੇ ਇੰਨਾ ਤਸ਼ੱਦਦ ਹੋਇਆ। ਕਿਵੇਂ ਦੇਖਦੇ ਹੋ ਕਿ ਇੱਕ ਫੌਜੀ ਨਾਲ ਇਹੋ ਜਿਹਾ ਕੁਝ ਹੋਇਆ?
ਓਏ ਯਾਰ, ਇਹ ਉਹੀ ਫਿਰ ਕੁੱਤਾ ਰਾਜ ਵਾਲਿਆ ਚੱਕੀ ਚੱਟੀ ਜਾਵੇ। ਜਦੋਂ ਕਿਸੇ ਨੂੰ ਅੰਨੀ ਪਾਵਰ ਦਿੱਤੀ ਜਾਵੇ ਨਾ, ਅੰਨੀ ਪਾਵਰ, ਤਾਂ ਉਹ ਬੰਦਾ ਅੰਨੀ ਹੋ ਜਾਂਦਾ ਪਾਵਰ 'ਚ, ਹੰਕਾਰ 'ਚ। ਇਹ ਪੁਲਿਸ ਨੂੰ ਅੰਨੀ ਪਾਵਰ ਅਖਤਿਆਰ ਕਰਤੀ। ਉਹੀ ਨਾਨਕ ਸਿੰਘ ਉੱਥੇ SSP ਸੀ, ਉਹੀ ਨਾਨਕ ਸਿੰਘ ਆਪਣੇ ਉਰੇ ਸੀਗਾ ਜਦੋਂ ਇਹਨੇ ਆਪਣੇ ਘਰੇ ਭੇਜੇ ਸੀ। ਪਹਿਲਾਂ ਜਿਹੜਾ ਆਈਓ ਸੀ ਉਹ ਤਾਂ ਮੁੜ ਗਿਆ, ਉਹ ਤਾਂ ਆਪਣੇ ਕਹੇ ਮੁੜ ਗਿਆ, ਆਪਣੇ ਮਾਨਸਾ ਸੀ। ਮੈਂ ਤੈਨੂੰ ਪਹਿਲਾਂ ਵਿੱਚ ਦੀ ਗੱਲ ਦੱਸਾਂ, ਸੁਣੀ ਚੱਲਿਓ ਬਾਈ ਬਣ ਕੇ, ਸੁਣ ਲਓ, ਮੈਂ ਤੁਹਾਡੇ ਕਪਾਟ ਖੋਲੂੰਗਾ। ਦੂਜੇ ਦੋ ਆਏ ਹੰਕਾਰ 'ਚ, ਉਹਨਾਂ ਨੇ ਆ ਕੇ ਮੇਰੇ ਬਾਪ 'ਚ ਲੱਤਾਂ ਮਾਰੀਆਂ, ਮੇਰੇ ਪਰਿਵਾਰ ਨਾਲ ਦੁਰਵਿਵਹਾਰ ਕਰਿਆ ਹਨਾ, ਮੇਰੇ ਬੱਚਿਆਂ ਨੂੰ ਉਹ ਕਰਿਆ, ਮੇਰੇ ਬਾਪ ਨੂੰ ਉਹ ਕਰਿਆ। ਉਹਨਾਂ ਤੇ ਮੈਥੋਂ ਕਾਨੂੰਨੀ ਕਾਰਵਾਈ ਨਹੀਂ ਹੋਈ। ਕਿਉਂ? ਆਪਾਂ ਕੋਈ ਐਡੀ ਪਾਵਰਫੁੱਲ ਆਪਾਂ ਕਾਨੂੰਨੀ ਕਾਰਵਾਈ ਨਹੀਂ ਕਰਾ ਸਕਿਆ, ਨਾ ਹੀ ਉਹ ਸਸਪੈਂਡ ਹੋਏ, ਨਾ ਹੀ ਉਹ ਟਰਮੀਨੇਟ ਹੋਏ। ਗੱਲ ਕਰ, ਮੈਂ ਸੱਚੇ ਪਾਤਸ਼ਾਹ ਵਾਹਿਗੁਰੂ ਮੇਰੇ ਕਲਗੀਆਂ ਵਾਲੇ ਪਾਤਸ਼ਾਹ ਤੇ ਆਸਾ ਰੱਖਿਆ, ਮੈਂ ਦਿਨ ਰਾਤ ਅਰਦਾਸ ਕਰਦਾ ਸੁਣਨਾ ਪ੍ਰਤੀ ਵੀ ਇਹਨਾਂ ਦਾ ਕੁਛ ਹੋਊ। ਉਹਨਾਂ ਚੋਂ ਦੋ ਬੰਦੇ ਤਾਂ, ਇੱਕ ਦਾ ਤਾਂ ਜਲੂਸ ਨਿਕਲ ਰੱਖਿਆ ਹੁਣ, 100-100 ਰੁਪਈਏ ਦੀਆਂ ਵੀਡੀਓਆਂ ਪੈ ਰੱਖੀਆਂ ਨੇ ਉਹਦੀਆਂ।
ਅੱਛਾ।
ਇੰਸਪੈਕਟਰ ਭਰਤੀ ਹੋਇਆ ਸਿੱਧਾ, ਉਹਦਾ ਐ ਨਹੀਂ ਪਤਾ ਕਦੋਂ ਉਹ ਤਾਂ ਵਿਜੀਲੈਂਸ ਉਹਨੂੰ ਫੜ ਲੇ ਇੱਕ ਦੋ ਨਾਲ ਚ ਹਜ਼ਾਰ ਹਜ਼ਾਰ ਮੀਡੀਆ ਹੋਰ ਬੰਦੇ ਪਾ ਰੱਖੇ ਨੇ ਵੀ ਉਹ ਐਡਾ ਕਰਪਟ ਕਰਦਾ। ਇੱਕ ਦੂਜਾ ਥੋੜੇ ਚਿਰ ਬਾਅਦ ਜਿਹੜਾ ਦੂਜਾ ਸੀ ਕਰਪਸ਼ਨ ਦੇ ਕੇਸ ਚ ਅੰਦਰ ਵਗ ਗਿਆ।
ਅੱਛਾ।
ਦੋ ਹੋ ਗਏ ਜਿਨ੍ਹਾਂ ਨੇ ਆਪਣੇ ਬਾਅਦ ਚ ਮੈਂ। ਤੀਜਾ ਜਿਹੜਾ ਸਾਰਿਆਂ ਦਾ ਉਹ ਸੀਗਾ ਕਰਤਾ ਧਰ ਧਰ ਚੇਤਾ, ਸਰਗਣਾ, ਹਾਂ, ਉਹ ਥੋੜੇ ਦਿਨ ਪਹਿਲਾਂ ਊਂ ਤਾਂ ਹੋ ਗਿਆ ਰਿਟਾਇਰ। ਗੱਲ ਕਰ ਉਹਦੀਆਂ ਕਰਤੂਤਾਂ, ਮੇਰੇ ਕੋਲ ਇਹੀ ਕਰਤੂਤਾਂ ਨੇ, ਮੈਂ ਥੋੜੇ ਚਿਰ ਚ ਉਹਨੂੰ, ਵੈਸੇ ਤਾਂ ਉਹਨੂੰ ਕੋਈ ਸ਼ਰਮ ਨਹੀਂ ਹੁੰਦੀ, ਇਹ ਤਾਂ ਐਂਡ ਤੇ ਆਪ ਹੀ ਸੁਸਾਈਡ ਕਰਦੇ ਨੇ। ਉਹਦੀਆਂ ਕਰਤੂਤਾਂ ਮੈਂ ਸਾਰੇ ਚੈਨਲਾਂ ਤੇ ਚਲਾਉਂਗਾ ਤੇ ਲੋਕਾਂ ਨੂੰ ਦੱਸੂਗਾ ਵੀ ਇਹੋ ਜਿਹਾ ਕੰਮ ਕਰਦੇ ਨੇ, ਵੀ ਨਸ਼ਾ ਕੌਣ ਬਕਿਆਉਂਦਾ, ਜਾਲੀ ਐਨਕਾਊਂਟਰ ਇਹ ਕਿਵੇਂ ਕਰਦੇ ਨੇ, ਕਿਵੇਂ ਇਹ ਫਰੌਤੀਆਂ ਮੰਗਦੇ ਨੇ, ਉਹਦੀਆਂ ਕਰਤੂਤਾਂ। ਉਹੀ ਕੰਮ ਹੁਣ ਉੱਥੇ ਕਰਿਆ, ਉਹੀ ਨਾਨਕ ਸਿੰਘ ਆ, ਖੁੱਲੀ ਪਾਵਰ ਦੇ ਦਿੰਦੇ ਨੇ ਇਹੀ, ਜਾਓ ਚੱਕ ਦੋ ਫੱਟੇ। ਉਹਨਾਂ ਨੇ ਕੀ ਕਰਿਆ, ਮੰਡੌਰ ਕੇ ਕਿਹੜਾ ਪਿੰਡ ਆ ਉੱਥੇ ਪਤਾ ਨਹੀਂ, ਮਟੌਰ, ਉੱਥੇ ਐਨਕਾਊਂਟਰ ਕਰਿਆ ਕਿਸੇ ਦਾ ਜਾਲੀ, ਪਹਿਲਾਂ ਤਾਂ ਕਿਸੇ ਦਾ ਪੁੱਤ ਮਾਰਿਆ, ਚਾਹੇ ਕਿਵੇਂ ਮਰਜ਼ੀ ਸੀ ਉਹਨਾਂ ਦਾ ਮਾਰਿਆ ਜਾਲੀ ਐਨਕਾਊਂਟਰ ਕਰਕੇ, ਦਾਰੂ ਦੇ ਪੀਤੇ ਰੱਜੇ ਦਾਰੂ ਨਾਲ ਹੰਕਾਰੇ ਹੋਏ ਸੀ।
ਜੀ।
ਉਹਤੇ ਕਰਨਲ ਨੇ ਵਿਚਾਰਿਆਂ ਨੇ ਕਿਸੇ ਨੇ ਗੱਡੀ ਕਢਾਈ, ਕਰਨਲ ਦੀ ਕਿੱਡੀ ਵੱਡੀ 3 SSPਆਂ ਬਰੋਬਰ ਪਾਵਰ ਹੋ ਗਈ।
ਬਿਲਕੁਲ।
ਉਹਦਾ ਮੁੰਡਾ ਨਾਲ ਉਹਦੀ ਮਿਸਿਜ ਨਾਲ, ਨਾਲੇ ਤਾਂ ਮੁੰਡਾ ਕੁੱਟਿਆ ਨਾਲੇ ਉਹ ਕੁੱਟਿਆ, ਬੁਰੀ ਤਰ੍ਹਾਂ ਕੁੱਟਿਆ, ਇੱਕ ਕਰਨਲ ਐਡਾ ਵੱਡਾ ਅਫਸਰ। ਤੇ ਬਾਅਦ ਚ ਉਹਦੀ ਮੈਂ ਮਿਸਿਜ ਦੀ ਵੀ ਅੱਜ ਵੀਡੀਓ ਸੁਣੀ ਜਾਂਦਾ, ਉਹਦੀ ਮਿਸਿਜ ਕਹਿ ਰਹੀ ਹੈ ਵੀ ਨਾਨਕ ਸਿੰਘ ਸਾਨੂੰ ਉਲਟਾ ਕਹਿ ਰਿਹਾ ਵੀ ਤੁਸੀਂ ਸਮਝੌਤਾ ਕਰ ਲਓ, ਡਰਾ ਰਿਹਾ।
ਹੁਣ ਵੀ ਡਰਾ ਰਹੇ ਆ।
ਹਾਂ, ਵੀ ਤੇਰੇ ਰੈਂਕ ਤੋਂ ਵੱਡਾ ਰੈਂਕ ਆ ਉਹਦਾ ਹਰੇਕ ਤਾਂ ਹੀ, ਵੀ ਤੂੰ ਆਪਦੇ ਇਹਨਾਂ ਨੂੰ ਟਰਮੀਨੇਟ ਕਰੋ। ਵਿੱਚੇ ਨਾਨਕ ਸਿੰਘ ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ, ਮੈਂ ਤਾਂ ਕਹਿਣਾ ਉਹ ਪਾਵਰਾਂ ਦਿੰਦਾ, ਅਖਤਿਆਰ ਦਿੰਦਾ, ਜਦੋਂ ਐਨਕਾਊਂਟਰ ਦੀ ਐਂ ਕਰਦਾ ਇਹ ਨਾਲ ਬਹਿ ਕੇ ਐਨਕਾਊਂਟਰ ਹੁੰਦਾ, ਮੈਂ ਦੂਜਾ ਐਨਕਾਊਂਟਰ ਵੇਲੇ ਉਹ ਕਰਦੇ ਨੇ ਝੂਠੇ ਐਨਕਾਊਂਟਰ ਦੀ ਵਾਹ ਵਾਹ ਐਂ ਕਰਦੇ ਨੇ ਇਹ। ਬਾਈ ਐਨਕਾਊਂਟਰ ਮੇਰੀ ਗੱਲ ਮੰਨ ਲਓ, ਇਹ ਬਹੁਤ ਵੱਡੀ ਇਹਨਾਂ ਦੀ ਚਾਲ ਹੈ। ਆਉਣ ਵਾਲੇ ਸਮੇਂ 'ਚ ਇਹ ਤੁਸੀਂ ਐ ਨਾ ਸਮਝੋ, ਅਣਦੇਖਾ ਨਾ ਕਰੋ, ਜਿਵੇਂ ਨਸ਼ੇ ਨੂੰ ਦੇਖ ਕੇ ਅਣਦੇਖਾ ਕਰਤਾ ਤਾਂ ਨਸ਼ਾ ਆਪਣੇ ਹਰੇਕ ਦੇ ਘਰ 'ਚ ਆ ਗਿਆ। ਇਹ ਐਨਕਾਊਂਟਰ ਇਹਨਾਂ ਦੀ ਬਹੁਤ ਵੱਡੀ ਚਾਲ ਹੈ। ਐਨਕਾਊਂਟਰਾਂ ਦੇ ਥਰੂ ਇਹ ਐਕਟਿਵਿਸਟਾਂ ਨੂੰ, ਜਿਹੜੇ ਬੋਲਦੇ ਨੇ ਮੇਰੇ ਵਰਗੇ ਮਾਤੜ ਧਮਾਤੜ, ਜਾਂ ਕੋਈ ਹੋਰ ਸੱਚ ਤੇ ਬੋਲਦਾ ਜਾਂ ਇਹਨਾਂ ਦਾ ਕੋਈ ਵਿਰੋਧ ਕਰਦਾ, ਇਹ ਕਿਸੇ ਦਾ ਵੀ ਕਿਸੇ ਨੂੰ ਵੀ ਐਨਕਾਊਂਟਰ ਦੇ ਨਾਂ ਤੇ ਮਰਵਾ ਸਕਦੇ ਨੇ, ਜਦੋਂ ਇਹਨਾਂ ਨੂੰ ਇੰਨਾ ਪਾਵਰ ਅਖਤਿਆਰ ਹੋ ਗਿਆ। ਹੁਣ ਆਪਾਂ ਰੋਜ਼ ਦੋ ਚਾਰ ਐਨਕਾਊਂਟਰ, ਦੋ ਚਾਰ ਐਨਕਾਊਂਟਰ ਸੁਣਦੇ ਹਾਂ ਜਾਲੀ ਬਗੈਰ ਮਤਲਬ ਤੋਂ। ਕਿੰਨਾਂ ਦੇ? ਜਿਹੜੇ ਵਿਚਾਰੇ ਨਸ਼ੇ ਦੀ ਭਾਲ, ਨਸ਼ੇ ਦੀ ਤੋੜ 'ਚ ਮਾੜਾ ਮੋਟਾ ਛੋਟੇ ਜਵਾਕ ਉਸ ਕੰਮ ਕਰ ਦਿੰਦੇ ਨੇ, ਕਾਂਡ ਕਰ ਦਿੰਦੇ ਨੇ, ਉਹਨਾਂ ਨੂੰ ਫੜ ਕੇ ਪਹਿਲਾ ਪਰਚੇ 'ਚ ਹੀ ਉਹਨਾਂ ਦੇ ਐਨਕਾਊਂਟਰ, ਉਹਨਾਂ ਨੂੰ ਜੇਲ੍ਹ ਭੇਜਣਾ ਚਾਹੀਦਾ। ਜਿਹੜੇ ਵੱਡੇ ਕ੍ਰਿਮੀਨਲ ਨੇ ਉਹਨਾਂ ਨੂੰ ਇਹ ਸ਼ਹਿ ਦਿੰਦੇ ਨੇ, ਉਹਨਾਂ ਨੂੰ ਇਹ ਸਪੋਰਟ ਦਿੰਦੇ ਨੇ।
ਬਈ ਜੀ, ਤੁਸੀਂ ਨਸ਼ਿਆਂ ਦੀ ਗੱਲ ਕੀਤੀ, ਹੁਣ ਨਸ਼ੇ ਵਾਲਿਆਂ ਦਾ ਘਰ ਢਾਇਆ ਜਾ ਰਿਹਾ, ਕਿਵੇਂ ਦੇਖਦੇ ਹੋ ਆ ਮੁੱਦੇ ਨੂੰ?
ਉਲਟ ਹੋ ਰੱਖਿਆ ਕੰਮ। ਉਹ ਯਾਰ ਇਹ ਤਾਂ ਡਰਾਮਾ ਹੈ ਬਾਬਾ ਜੀ, ਇਹ ਤਾਂ ਡਰਾਮਾ ਆ।
ਉਹ ਤਾਂ ਕਹਿੰਦੇ ਨਸ਼ਾ ਵੇਚਦੇ ਸੀ ਸਾਰੇ।
ਮੈਂ ਅੱਜ ਨਸ਼ਾ ਵੇਚਦਾ ਵੀਡੀਓ ਅੱਜ ਕੱਲ ਪਰਸੋਂ ਦੀ ਛੱਡ, ਅੱਜ ਦੀਆਂ ਪਾ ਕੇ ਆਇਆ। ਇੱਥੇ ਹੁਣ ਇੱਥੇ ਸਾਡੇ ਮਾਨਸਾ ਸਿਟੀ ਬਣ ਬਣ ਚ ਬਾਹਰ ਹੋਰਾਂ ਨਾ ਜਾ, 1500 ਜਿੰਨਾ ਮਰਜ਼ੀ ਨਸ਼ਾ ਲੈ ਲੈਣ, ਮੈਨੂੰ ਦੱਸਣਾ ਕਿ ਉਹ ਤਾਂ ਸਾਡੇ ਮਾਨਸਾ ਸਿਟੀ ਬਣ ਚ 1500 ਜਿੰਨਾ ਮਰਜ਼ੀ ਨਸ਼ਾ ਲੈ ਲੈਣ, ਸ਼ਰੇਆਮ ਵਿਕੀ ਜਾਂਦਾ, ਨਾ ਕੋਈ ਰੋਕ ਨਾ।
ਅੱਛਾ। ਕਿਵੇਂ ਕਿਵੇਂ? ਅੱਛਾ।
ਜਿਹੜੇ ਬੰਦੇ ਦੇਖ ਆਪਾਂ ਫੜੇ ਸੀ, ਨਾਨਕ ਸਿੰਘ ਹੁੰਦੇ ਜਾਂ ਹੋਰ ਹੁੰਦੇ, ਆਪਾਂ ਉਹੀ ਬੰਦੇ ਫੜੇ ਸੀ।
ਹੂੰ। ਜੀ।
ਹੁਣ ਇਹਨਾਂ ਨੇ ਉਹਨਾਂ ਦੀ ਪਰਚੇ ਪਾਏ ਨੇ, ਜਿਹੜੇ ਬੰਦੇ ਮੈਂ ਦੋ ਦੋ ਵਾਰ ਫੜੇ, ਨਸ਼ੇ ਨਾਲ ਫੜੇ, ਹੁਣ ਇਹ ਉਹਨਾਂ ਬੰਦਿਆਂ ਦੀ ਪਰਚੇ ਪਾ ਕੇ ਫੋਟੋਆਂ ਖਿਚਾ ਰਹੇ ਨੇ ਤੇ ਕਹਿ ਰਹੇ ਨੇ ਅਸੀਂ ਇੱਕ ਪਰਚਾ ਪਾਤਾ ਸੀ, ਦੋ ਪਰਚੇ ਪਾਤੇ, 10 ਪਰਚੇ ਪਾਤੇ, ਰੋਜ਼ ਇਹ ਖਬਰ ਲਵਾਉਂਦੇ ਨੇ।
ਅੱਛਾ।
ਤੇ ਜਦੋਂ ਅਸੀਂ ਸਾਡੀ ਟੀਮ ਐਂਟੀ ਡਰੱਗ ਟਾਸਕ ਨੇ ਫੜੇ ਸੀ, ਉਦੋਂ ਅਸੀਂ ਮਾੜੇ ਹੋ ਗਏ ਸੀ, ਸਾਡੇ ਤੇ ਪਰਚੇ ਪਾਏ ਸੀ। ਜੇ ਉਹਦੀ ਇਹ ਨਸ਼ਾ ਰੋਕ ਦਿੰਦੇ ਸਾਡੇ ਜਿਹੜੇ ਅਸੀਂ ਹੁਣ ਵੀ ਉਹੀ ਫੜੇ ਨੇ, ਕੋਈ ਇਹਨਾਂ ਨੇ ਕਿਹੜਾ ਕੋਈ ਉਹ ਪੜ੍ਹ ਲਿਆ, ਕਿੰਗ ਪਿੰਨ ਪੜ੍ਹ ਲਿਆ।
ਬਿਲਕੁਲ।
ਇਹਨਾਂ ਦੇ ਆਪ ਦੇ MLA corruption ਸ਼ਾਮਲ ਨੇ, ਨਸ਼ਿਆਂ ਤੋਂ ਪੈਸੇ ਲੈਂਦੇ ਨੇ।
ਜਿਹੜੇ ਅਫਸਰ ਦੇ ਥਾਣੇ 'ਚ ਪੰਜ ਪੰਜ ਮੌਤਾਂ ਹੋ ਗਈਆਂ, SHO ਮੰਨ ਲਾ SHO ਸੀ, ਲੋੜ ਹੀ ਨਹੀਂ। ਜਿਹੜੇ SHO ਦੇ ਥਾਣੇ 'ਚ ਪੰਜ ਮੌਤਾਂ ਹੋਈਆਂ ਪਹਿਲਾਂ ਚਿੱਟੇ ਨਾਲ, ਉਹਦੀ ਚੁੱਪ ਕਰਕੇ SHO level ਦੀ, ਛੋਟੇ ਤਾਂ ਵਿਚਾਰੇ ਚੱਲ ਕੋਈ ਗੱਲ ਨਹੀਂ, SHO level ਤੇ ਉਦੋਂ ਉੱਪਰ ਦੀ ਉਹਦੀ ਇਨਕੁਆਇਰੀ ਕਰਨ, ਜਾਇਦਾਦ ਦੀ ਇਨਕੁਆਇਰੀ ਕਰਨ, ਪਤਾ ਲੱਗ ਜੂ। ਅੱਜ ਤੋਂ ਵੱਧ 10-10 ਗੁਣਾ 20-20 ਗੁਣਾ ਬਣਾ ਰੱਖੀਆਂ ਜਾਇਦਾਦਾਂ ਇਹਨਾਂ ਨੇ, ਇਹਨਾਂ ਦੇ MLA ਨੇ, ਜਿਨ੍ਹਾਂ ਕੋਲੇ ਸਕੂਟਰੀ ਨਹੀਂ ਸੀ, ਕੋਠੀਆਂ 3-3 ਕਰੋੜ ਦੀਆਂ।
ਬਿਲਕੁਲ। ਨਹੀਂ, ਤੁਹਾਡਾ ਇਹ ਕਹਿਣਾ ਵੱਡਾ ਮਗਰਮੱਛ ਕੋਈ ਨਹੀਂ ਫੜਿਆ ਹਜੇ ਤੱਕ?
ਸਾਡੇ ਮਾਨਸਾ ਤਾਂ ਜੀ ਕਿਸੇ ਵੱਡੇ ਮਗਰਮੱਛ ਨੂੰ ਹੱਥ ਨਹੀਂ ਪਾਇਆ, ਘਰ ਤਾਂ ਢਾਉਣ ਦੀ ਗੱਲ ਦੂਰ ਹੀ ਹੈ।
ਅੱਛਾ।
ਹਾਂ, ਘਰ ਇਹਨਾਂ ਨੇ ਤਾਂ ਕਿਹੜੇ ਢਾਏ ਨੇ, ਇੱਕ ਗੱਲ ਮੈਂ ਹੋਰ ਕਪਾਟ ਖੋਲੂੰਗਾ, ਘਰ ਇਹਨਾਂ ਨੇ ਢਾਏ ਨੇ ਜਿਹੜੇ ਪੰਚਾਇਤੀ ਥਾਵਾਂ 'ਚ ਨੇ।
ਅੱਛਾ।
ਉਹ ਇਹਨਾਂ ਨੇ ਡਰਾਮਾ ਕਰਿਆ ਪੰਚਾਇਤੀ ਥਾਂ ਵਾਲੇ ਇੱਕ ਤੋਂ ਢਾਹ ਕੇ। ਇਹਨਾਂ ਨੂੰ ਪਤਾ ਸੀ, ਇਹਨਾਂ ਨੇ ਯਾਰ ਐਕਟਰ ਬੰਦੇ ਨੇ ਯਾਰ, ਇਹ ਸੋਸ਼ਲ ਮੀਡੀਆ ਤੋਂ ਆਏ ਨੇ। ਇਹਨਾਂ ਨੇ ਪਹਿਲਾਂ ਸੋਚਿਆ ਵੀ ਆਪਾਂ ਦਿੱਲੀਓਂ ਹਰ ਗਏ, ਪੰਜਾਬ 'ਚ ਕੀ ਕਰੀਏ ਵੀ ਨਸ਼ੇ ਦੇ ਮੁੱਦੇ ਤੇ ਲੋਕ ਸਾਰਾ ਕੁਛ ਇਹ ਆਪਣੀ ਚੀਜ਼ ਵਾਲੀ ਕਾਪੀ ਕਰ ਰਹੇ ਨੇ, ਹਰੇਕ ਚੀਜ਼ ਕੱਲੀ ਕੱਲੀ, ਉਹੀ ਭਾਸ਼ਣ, ਉਹੀ ਗੱਲਾਂ ਬਾਤਾਂ, ਉਹੀ ਪਿੰਡਾਂ 'ਚ ਪੰਚਾਇਤਾਂ, ਉਹੀ ਕਮੇਟੀਆਂ। ਜਦੋਂ ਆਪਾਂ ਕਰੇ ਸੀ, ਆਪਾਂ ਬਦਮਾਸ਼, ਚੋਰ, ਠੱਗ ਸੌ ਕੁਛ ਹੋ ਗਏ ਸੀ ਨਾ, ਤੇ ਹੁਣ ਆਪ ਕੀ ਕੁਛ ਕਰ ਰਹੇ ਨੇ ਇਹ।
ਬਿਲਕੁਲ।
ਤੇ ਇਹਨਾਂ ਨੇ ਕੀ ਕਰਿਆ ਜੀ, ਚਾਰ ਘਰ ਢਾਏ, ਪੰਜ ਘਰ ਢਾਏ, ਜਿਵੇਂ ਦਿੱਲੀ ਉੱਥੇ ਯੂਪੀ ਢਾਏ ਸੀਗੇ ਜਾਂ MP ਢਾਏ ਸੀਗੇ, ਉਹ ਉੱਥੇ ਉਹਨਾਂ ਨੇ ਸੁਪਰੀਮ ਕੋਰਟ ਨੇ ਸੱਦ ਕੇ ਰਿੱਟ ਪਾਤੀ ਵੀ ਉਹਨਾਂ ਨੇ ਰਿੱਟ ਪਾਤੀ, ਸੁਪਰੀਮ ਕੋਰਟ ਨੇ ਝਾੜ ਲਿਆ ਸੀ।
ਜੀ।
ਉਹ ਇੱਥੇ ਵੀ ਇਹਨਾਂ ਨਾਲ ਆਹੀ ਕੁਛ ਹੋਣਾ ਹੈ। ਸੁਪਰੀਮ ਕੋਰਟ ਨੇ ਜਾਂ ਹਾਈ ਕੋਰਟ ਨੇ ਤੇ ਰੋਕ ਲਾ ਦੇਣੀ ਹੈ। ਇਹਨਾਂ ਨੇ ਕਹਿਣਾ ਅਸੀਂ ਤਾਂ ਨਸ਼ਾ ਰੋਕ ਦਿੰਦੇ, ਅਸੀਂ ਤਾਂ ਨਸ਼ਾ ਖਤਮ ਕਰਤਾ ਸੀ, ਸਾਨੂੰ ਵਾ ਹਾਈ ਕੋਰਟ ਨੇ ਰੋਕਣਾ।
ਰੋਕਣ ਨਹੀਂ ਦਿੱਤਾ।
ਤਾਂ ਕੁਛ ਕਵੀ ਲੋਕ ਬੋਲਣ ਲੱਗੇ। ਲੋਕ ਤਾਂ ਵਿਚਾਰੇ ਸੱਚੇ ਬੋਲਦੇ ਨੇ, ਕੋਈ ਬੋਲਦਾ ਵੀ ਗਰੀਬਾਂ ਆਮ ਘਰ ਨਾ ਢਾਓ ਨਾ, ਜਿਹਨਾਂ ਦੇ ਇਕੱਲੇ ਘਰ ਨੇ, ਜਿਨ੍ਹਾਂ ਨੇ 15-15 ਮਹਿਲ ਖੜੇ ਕਰ ਲਏ ਨਸ਼ਾ ਵੇਚ ਕੇ, 50-50 ਕਰੋੜ ਦੀਆਂ ਕੋਠੀਆਂ ਪਾਲੀਆਂ।
ਇੱਕ ਬੀਬੀ ਦੀ ਵੀਡੀਓ ਵੀ ਵਾਇਰਲ ਹੋਈ ਸੀ, ਅਸੀਂ ਤਾਂ ਨਸ਼ਾ ਵੇਚਦੇ ਰਵਾਂਗੇ, ਉਹਨਾਂ ਦਾ ਢਾਇਆ।
ਹਾਂ ਹਾਂ ਹਾਂ, ਉਹਨਾਂ ਢਾਇਆ। ਉਹ ਤਾਂ ਯਾਰ ਅੱਜ ਤਾਂ ਮੇਰੀਆਂ 50 ਵੀਡੀਓ ਨੇ।
ਤੁਸੀਂ ਵੀ ਵੀਡੀਓ ਪਾਈ ਸੀ।
ਹਾਂ, ਮੈਂ ਵੀਡੀਓ ਪਾਈ ਸੀ। ਉਹ ਤਾਂ ਚੱਲ ਬੀਬੀ ਤਾਂ ਵਿਚਾਰੀ ਫਿਰ ਵੀ ਇੱਕ ਘਰ ਸੀ ਇਕੱਲਾ, ਪਿੰਡ ਦੀ ਸੀ ਰਾਤ ਦਾ। ਮੈਂ ਕਰੋੜਾਂਪਤੀ ਬੰਦਾ ਉਹ, ਅਰਬਾਂਪਤੀ ਜਿਹੜਾ ਕਹਿੰਦਾ ਸੀ ਤੂੰ, ਮੈਂ ਕਿਹਾ ਵੇਚ ਕੇ ਦਿਖਾ, ਕਹਿੰਦਾ ਵੇਚੂਗਾ, ਤੇ ਅੱਜ ਵੀ ਵੇਚੀ ਜਾਂਦਾ ਉਹ।
ਅੱਛਾ।
ਹਾਂ, ਹੋਰ ਬੜੇ 15 15 20 20 ਪਰਚੀਆਂ ਵਾਲੇ।
ਭਈਆ ਮਸਲਾ ਹੱਲ ਕਿਵੇਂ ਹੋਊ? ਨਸ਼ੇ ਵਾਲਾ ਹੱਲ ਕਿਵੇਂ ਹੋਊ? ਆਪਾਂ ਕਹਿ ਦਿੰਦੇ ਹਾਂ, ਸਰਕਾਰ ਕਹਿੰਦੀ ਆ ਅਸੀਂ ਕਰਦੇ ਹਾਂ, ਤਾਂ ਸਾਨੂੰ ਕਹਿੰਦੇ ਆ ਕਿ ਤੁਸੀਂ ਆਹ ਗਲਤ ਕਰ ਰਹੇ ਹੋ, ਫਿਰ ਮਸਲਾ ਹੱਲ ਹੋਊਗਾ ਕਿਵੇਂ?
ਹਾਂ, ਮਸਲਾ ਵੀਰੇ ਹੱਲ ਤਾਂ ਹੋਊਗਾ, ਦੇਖ ਕੋਈ ਬਾਹਲੀ ਵੱਡੀ ਗੱਲ ਨਹੀਂ, ਸਰਕਾਰ ਚਾਹੇ ਨਸ਼ਾ 5 ਮਿੰਟਾਂ 'ਚ ਖਤਮ ਹੋ ਸਕਦਾ।
ਕਿਵੇਂ?
ਮੇਰੀ ਗੱਲ ਤਾਂ ਸੁਣਾ, ਸਰਕਾਰ ਚਾਹੇ 5 ਮਿੰਟਾਂ 'ਚ ਖਤਮ ਹੋ ਸਕਦਾ। ਸਿੱਧਮ ਸਿੱਧੀਆਂ ਸਜ਼ਾਵਾਂ ਜਿਹੜੇ ਵੱਡੇ ਬਲੈਕੀਏ ਨੇ ਹਨਾ, ਸਿੱਧੀਆਂ ਮਾਰਨ ਇਹਨਾਂ ਦੇ ਗੋਲੀਆਂ, ਜਿਹੜੇ ਵੱਡੇ ਬਲੈਕੀਏ ਨੇ, ਖਤਮ ਕਰਦੇ ਨੇ, ਨੇਸਤ ਨਾਬੂਦ ਕਰ ਦੇਣ। ਜਦੋਂ ਦੋ ਚਾਰ ਨੂੰ ਸਜ਼ਾ ਮਿਲ ਗਈ ਵੱਡੇ ਬਲੈਕੀਆਂ ਨੂੰ, ਗਰੀਬ ਗਰਾਬਿਆਂ ਦੀ ਗੱਲ ਕਰਦਾ, ਇਹ ਫੜਦੇ ਨੇ ਮੱਛੀਆਂ ਤੋਂ ਵੀ ਮੱਛੀਆਂ ਖਾਣ ਪੀਣ ਵਾਲਿਆਂ ਨੂੰ। ਹੁਣ ਤੂੰ ਮੈਨੂੰ ਕਹ ਕਿਵੇਂ ਖਤਮ ਹੋ ਸਕਦਾ, ਮੈਂ ਤੈਨੂੰ ਦੱਸਦਾ ਕਿਵੇਂ ਖਤਮ ਹੋ ਸਕਦਾ। ਪਹਿਲਾਂ ਮੈਂ ਕਿੰਨੇ ਵਾਰ ਬੋਲਿਆ, ਪੂਰੇ ਵਰਲਡ ਦੀ ਆਬਾਦੀ, ਕਿੰਨੇ ਦੇਸ਼ ਨੇ, ਕਰੋਨਾ ਵੇਲੇ ਇੱਕ ਬੰਦਾ ਬਾਹਰ ਰਹਿਣ ਦਿੱਤਾ ਸੀ ਇਹਨਾਂ ਨੇ? ਇੱਕ ਬੰਦਾ ਵੀ ਰਹਿਣ ਦਿੱਤਾ ਸੀ ਨਾ।
ਨਾ।
ਤੇ ਨਸ਼ਾ ਵੀ ਉਵੇਂ ਬੰਦ ਕਰਨਾ, ਨਸ਼ਾ ਵੇਚਣ ਵਾਲਾ ਤਾਂ ਕੁਝ ਵੀ ਨਹੀਂ। ਕਰੋਨਾ ਕਾਲ ਵੇਲੇ ਇਹਨਾਂ ਨੇ ਸਾਰਾ ਹਿੰਦੁਸਤਾਨ, ਪੂਰਾ ਭਾਰਤ ਇਹਨਾਂ ਨੇ ਬੰਦ ਕਰਤਾ ਸੀ, ਚਿੜੀ ਨਹੀਂ ਪਰਕਣ ਦਿੱਤੀ ਸੀ।
ਹੂੰ।
ਤੇ ਨਸ਼ਾ ਕਿਵੇਂ ਵਿਕੀ ਜਾਂਦਾ ਫਿਰ? ਨਸ਼ਾ ਵੇਚਣ ਵਾਲਾ ਤਾਂ ਬੰਦੀ ਥੋੜੇ ਨੇ, ਬੰਦ ਹੋ ਸਕਦਾ।
ਹੂੰ।
ਸਰਕਾਰ ਚਾਹੇ ਚੁਟਕੀ ਹੁਕਮ ਦੇਵੇ, ਖਤਮ ਕਰਨ, ਖਤਮ ਹੋ ਸਕਦਾ ਖਤਮ, ਪਰ ਇਹ ਕਰਨਾ ਨਹੀਂ ਚਾਹੁੰਦੇ ਕਿਉਂਕਿ ਇਹਨਾਂ ਨੂੰ ਕਮਾਈ ਹੈ, ਇਹਨਾਂ ਦੇ ਲੀਡਰ ਨੂੰ ਕਮਾਈ ਹੈ, ਸਾਰੀ ਅਫਸਰਸ਼ਾਹੀ ਨੂੰ ਕਮਾਈ ਹੈ, ਆਪ ਬਕਿਆਉਂਦੇ ਨੇ ਇਹ, ਇਹਨਾਂ ਦਾ ਆਪ ਦਾ ਨਸ਼ਾ ਹੈ, ਆਮ ਖਾਮ ਦਾ ਨਸ਼ਾ ਨਹੀਂ, ਤੇਰਾ ਮੇਰਾ ਨਸ਼ਾ ਨਹੀਂ। ਜਿਹੜੇ ਆ ਵਿਚਾਰਿਆਂ ਦੇ ਘਰ ਢਾਏ ਆ ਤਾਂ ਦਿਹਾੜੀਏ ਨੇ ਯਾਰ, ਇਹਦਾ ਦਿਹਾੜੀ ਤੇ ਕੰਮ ਕਰਦੇ ਨੇ, ਇਹਨਾਂ ਦੇ ਪਰਚੇ ਪਾ ਦਿੰਦੇ ਨੇ, ਜਦੋਂ ਪਰਚਿਆਂ ਦੀ ਗਿਣਤੀ ਵੱਧ ਜਾਂਦੀ ਹੈ ਇਹਨਾਂ ਦੇ ਉਹ ਲੱਗ ਜਾਂਦਾ। ਜਿਹੜੇ ਵੱਡੇ ਨੇ ਵਾਈਟ ਕਾਲਰ, ਆਪਾਂ ਨੂੰ ਪਤਾ ਹੀ ਆ ਹੁਣ ਕਿੱਡੇ ਕਿੱਡੇ ਨੇ, ਵਿੱਚ ਹੀ ਇਹਨਾਂ ਦੇ ਲੀਡਰ ਨੇ, ਵਿੱਚ ਹੀ ਪੁਰਾਣੇ ਲੀਡਰ ਨੇ ਜਿਨ੍ਹਾਂ ਨੇ ਅਰਬਾਂ ਖਰਬਾਂ ਦੀ, ਵਿੱਚੇ ਪੁਲਿਸ ਅਫਸਰ, ਵਿੱਚੇ ਰਾਜਜੀਤ ਸਿੰਘ ਵਰਗੀਆਂ ਕਾਲੀਆਂ ਭੇਡਾਂ ਹਜ਼ਾਰਾਂ, ਕੱਲਾ ਰਾਜਜੀਤ ਨਹੀਂ ਹਜ਼ਾਰਾਂ, ਉਹਨਾਂ ਤੇ ਕਾਰਵਾਈ ਕਰਨ ਹਨਾ, ਦੇਣ ਉਹਨਾਂ ਨੂੰ ਸਭ ਉਹਨਾਂ ਦੀ ਸਾਰੀ ਸਾਰੀ ਪ੍ਰਾਪਰਟੀ ਢੱਜੈ ਜ਼ਬਤ ਕਰਕੇ, ਜਾਂ ਤਾਂ ਇਹਨਾਂ ਦੇ ਜਵਾਕ ਮਰ ਗਏ ਉਹਨਾਂ ਨੂੰ ਦੇ ਦੇਣ ਨਸ਼ਿਆਂ 'ਚ ਹਨਾ, ਜਾਂ ਸਰਕਾਰੀ ਸਕੂਲ ਉਹਨਾਂ ਦੀ ਪ੍ਰਾਪਰਟੀ ਨਾਲ, ਸਰਕਾਰੀ ਪ੍ਰਾਈਵੇਟ ਇਲਾਜ ਬੱਚਿਆਂ ਲਈ ਪੜ੍ਹਾਈ ਦਾ, ਗਰੀਬ ਜਵਾਕ ਨੇ ਯਾਰ ਪੜ੍ਹ ਨਹੀਂ ਸਕਦੇ ਯਾਰ ਹਨਾ, ਉਹਨਾਂ ਦੀ ਪੜ੍ਹਾਈ ਦਾ ਸਤਰ ਬਰੋਬਰ ਕਰ ਦੇਣ, ਆਪੀ ਕੰਮ ਲੋਟ ਆ।
ਉਹਨਾਂ ਤੇ ਕਾਰਵਾਈ ਹੋਵੇ। ਬਿਲਕੁਲ।
ਇੰਨੀ ਜਾਇਦਾਦ ਬਣਾਈ ਐ ਸਮਗਲਰਾਂ ਨੇ ਯਾਰ ਤੇ ਲੀਡਰਾਂ ਨੇ।
ਜੀ। ਬਿਲਕੁਲ।
ਇੱਕ ਲੀਡਰ ਜਿਹੜਾ ਅੱਜ ਤਾਂ ਭਰ ਰਿਹਾ ਮੇਰੇ ਕੋਲੇ, ਤਾਂ ਅੱਜ ਤਾਂ ਕਾਗਜ਼ ਭਰਨ ਵੇਲੇ ਮੈਂ ਭਰ ਰਿਹਾ ਵੀ ਮੇਰੇ ਕੋਲੇ ਤਾਂ ਜੀ 2 ਕਿੱਲੇ ਜ਼ਮੀਨ ਦੇ ਨੇ ਤੇ ਸੋਨਾ ਤਾਂ ਚੱਲ ਹੈ ਹੀ ਨਹੀਂ, ਤੇ ਅਗਲੇ 5 ਸਾਲਾਂ ਬਾਅਦ ਜਾਂ 10 ਸਾਲਾਂ ਬਾਅਦ ਲੀਡਰ ਬਣਨ ਤੋਂ ਬਾਅਦ ਮੈਂ ਭਰ ਰਿਹਾ ਉਹੀ ਆਪਦੀ ਆਮ ਵੀ ਮੇਰੇ ਕੋਲੇ 50 ਕਿੱਲੇ ਨੇ ਤੇ ਇੰਨਾ ਸਿਆਉਣਾ, ਤੇ ਉਹੀ ਸਮਝ ਲੈਣ ਵੀ ਇੰਨੇ ਚਿਰ 'ਚ ਇਹਨੇ ਕਿਹੜੀ ਸੋਨੇ ਦੀ ਚੱਕੀ ਲਾ ਲਈ, ਕੁਰਸੀ ਤੋਂ ਖਾਧਾ ਕੱਟ ਕੇ ਕਿਤੇ ਤਾਂ ਘਟਣਾ ਚਾਹੀਦਾ ਲੋਕ ਸੇਵਾ ਕਰਦੇ ਹੋਏ।